ਕੋਈ ਰਾਹਗੀਰਾਂ ਨੇ ਜੋ ਸਾਨੂੰ ਦੱਸਿਆ ਵੀ ਉਹ ਇਸ ਪਟੜੀ ਤੇ ਬੈਠੇ ਸੀ ਜਿੱਥੇ ਤੁਸੀਂ ਇਸ ਟਾਈਮ ਖੜੇ ਹੋ।
ਮਤਲਬ ਇੱਥੇ ਅਨਿਲ ਮੰਗਲਾ ਬੈਠੇ ਹੋਏ ਸੀ।
ਸਭ ਤੋਂ ਪਹਿਲਾਂ ਅਸੀਂ ਭਾਖੜਾ ਦਾ ਕਿਨਾਰਾ ਚੈੱਕ ਕਰਦੇ ਹਾਂ ਵੀ ਕੁਝ ਵਿਅਕਤੀ ਇੱਥੇ ਕੋਈ ਜੰਪ ਹੋਇਆ, ਕੋਈ ਨਿਸ਼ਾਨ ਬਣ ਜਾਂਦੇ ਨੇ। ਤਾਂ ਇੱਕ ਨਿਸ਼ਾਨ ਜਿਹੜਾ ਉਹ ਬਣਿਆ ਹੋਇਆ ਸੀਗਾ। ਉਹ ਸਕੂਟਰੀ ਨੂੰ ਜਦੋਂ ਚੈੱਕ ਕਰਿਆ ਜਾਂਦਾ, ਉਹਦੇ ਵਿੱਚ ਘੜੀ, ਇੱਕ ਬੈਲਟ, ਪਰਸ, ਪਰਸ ਤੋਂ ਇਲਾਵਾ 700-800 ਰੁਪਏ ਤੇ ਇੱਕ ਜੈਕਟ ਔਰ ਇੱਕ ਐਕਟਿਵਾ ਔਰ ਇੱਕ ਬੂਟ ਉਹ ਭਾਖੜਾ ਦੇ ਕੰਢੇ ਜਿਹੜੀ ਹੈ ਸਾਨੂੰ ਮਿਲਦੇ ਨੇ।
ਪਰ ਇਹ ਪਤਾ ਲੱਗ ਜਾਂਦਾ ਕਿ ਇਹ ਸਾਰਾ ਸਮਾਨ ਅਨਿਲ ਮੰਗਲਾ ਦਾ?
ਵੀ 5:40 ਤੱਕ ਉਹ ਬੰਦਾ ਠੀਕ ਸੀਗਾ, ਇੱਥੇ ਸਮਾਨ ਸਾਰਾ ਕੱਢ ਕੇ।
ਮਤਲਬ 1.5-2 ਘੰਟੇ ਉਹ ਭਾਖੜਾ ਦੇ ਇਸ ਕਿਨਾਰੇ ਤੇ ਬੈਠੇ ਹੁੰਦੇ। ਫਿਰ ਆਖਰ ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਹੋ ਸਕਦਾ ਕਿ ਹੁਣ ਇਸ ਸੰਸਾਰ ਤੋਂ ਜਾਣਾ ਹੀ ਠੀਕ।
ਦੇਖੋ, ਇਹ ਚੀਜ਼ ਨਾ ਕਿਸੇ ਨੇ ਦੇਖੀ ਨਹੀਂ ਹੈ ਵੀ ਉਹਨਾਂ ਨੇ ਜੰਪ ਕਰਿਆ ਕਿ ਨਹੀਂ ਕਰਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਅੱਜ ਪਸਿਆਣਾ ਨਹਿਰ ਤੇ ਮੌਜੂਦ ਹਾਂ। ਭਾਖੜਾ ਦੀ ਉਹ ਪਸਿਆਣਾ ਨਹਿਰ ਜਿੱਥੇ ਬਹੁਤ ਸਾਰੀਆਂ ਘਟਨਾਵਾਂ ਅਕਸਰ ਵਾਪਰਦੀਆਂ, ਚਾਹੇ ਸੜਕੀ ਹਾਦਸੇ ਹੋਣ ਜਾਂ ਕੁਝ ਲੋਕ ਆਪਣੀ ਜੀਵਨ ਲੀਲਾ ਸਮਾਪਤ ਕਰਨ ਲਈ ਇਸ ਭਾਖੜਾ ਨਹਿਰ ਤੇ ਪਹੁੰਚ ਜਾਂਦੇ ਆ ਤੇ ਉਸ ਤੋਂ ਬਾਅਦ ਬਹੁਤ ਸਾਰੀਆਂ ਕਹਾਣੀਆਂ ਹੌਲੀ-ਹੌਲੀ ਸਾਹਮਣੇ ਆਉਂਦੀਆਂ ਜਾਂਦੀਆਂ ਕਿ ਆਖਰ ਲੋਕ ਖੁਦਕੁਸ਼ੀਆਂ ਕਿਉਂ ਕਰਦੇ ਆ, ਆਪਣੀ ਜੀਵਨ ਲੀਲਾ ਨੂੰ ਸਮਾਪਤ ਕਿਉਂ ਕਰਦੇ ਆ। ਇਸੇ ਕੜੀ ਦੇ ਵਿੱਚ ਪਟਿਆਲਾ ਦੇ ਇੱਕ ਨਾਮਵਰ ਵਿਅਕਤੀ ਅਨਿਲ ਮੰਗਲਾ ਕਈ ਦਿਨਾਂ ਤੋਂ ਲਾਪਤਾ ਨਜ਼ਰ ਆ ਰਹੇ ਆ ਤੇ ਉਹਨਾਂ ਨੂੰ ਲੱਭਣ ਲਈ ਪਸਿਆਣਾ ਜਾਂ ਨਾਭਾ ਵਾਲੀ ਭਾਖੜਾ ਨਹਿਰ ਤੇ ਕਾਫੀ ਗਸ਼ਤ ਕੀਤੀ ਜਾ ਰਹੀ ਹੈ ਕਿ ਆਖਰ ਜਿਵੇਂ ਉਹਨਾਂ ਦੀ ਸਕੂਟਰੀ ਮਿਲੀ ਹੈ, ਐਕਟਿਵਾ ਸਕੂਟਰੀ ਮਿਲਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੀ ਭਾਲ ਸ਼ੁਰੂ ਕੀਤੀ ਜਾਂਦੀ ਹੈ ਕਿ ਆਖਰ ਅਨਿਲ ਮੰਗਲਾ ਗਏ ਤਾਂ ਗਏ ਕਿੱਥੇ, ਆਖਰ ਅਨਿਲ ਮੰਗਲਾ ਰੂਪੋਸ਼ ਕਿਵੇਂ ਹੋ ਗਏ, ਇਹ ਤਮਾਮ ਸਵਾਲ ਬਣਦੇ ਜਾ ਰਹੇ ਆ। ਇਹ ਵੱਡੀ ਸਰਦਰਦੀ ਜਿੱਥੇ ਉਹਨਾਂ ਦੇ ਪਰਿਵਾਰ ਲਈ ਹੈ, ਉੱਥੇ ਹੀ ਸਭ ਤੋਂ ਵੱਡੀ ਸਰਦਰਦੀ ਜ਼ਿਲ੍ਹਾ ਪ੍ਰਸ਼ਾਸਨ ਲਈ ਹੈ। ਇੱਕ ਉਹ ਸਿਆਸੀ ਪਾਰਟੀ ਦੇ ਨਾਲ ਵੀ ਜੁੜੇ ਰਹੇ, ਉਹਨਾਂ ਦਾ ਸ਼ਹਿਰ ਦੇ ਵਿੱਚ ਇੱਕ ਚੰਗਾ ਨਾਮ ਸੀ, ਚਾਹੇ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਸੀ, ਚਾਹੇ ਬੀਜੇਪੀ ਦੇ ਉਹ ਲੀਡਰ ਵੀ ਦੱਸੇ ਜਾਂਦੇ ਆ। ਇਸੇ ਤਰ੍ਹਾਂ ਇੱਕ ਵੱਡੀ ਸਰਦਰਦੀ ਅਨਿਲ ਮੰਗਲਾ ਨੂੰ ਲੈ ਕੇ ਦਿਖਾਈ ਦਿੰਦੀ ਹੈ ਤੇ ਕਈ ਦਿਨਾਂ ਤੋਂ ਅਨਿਲ ਮੰਗਲਾ ਰੂਪੋਸ਼ ਹੈ ਤੇ ਆਖਰ ਕਿਸ ਤਰ੍ਹਾਂ ਦਾ ਰਹੱਸ ਆਪਣੇ ਪਿੱਛੇ ਛੱਡ ਗਏ, ਕਿਸ ਤਰ੍ਹਾਂ ਦੀਆਂ ਗੱਲਾਂ ਛੱਡ ਗਏ, ਆਖਰ ਕਿੱਥੇ ਗਏ ਅਨਿਲ ਮੰਗਲਾ? ਤੇ ਜਦੋਂ ਉਹਨਾਂ ਦੀ ਭਾਲ ਗੋਤਾਖੋਰ ਕਰਦੇ ਆ ਤਾਂ ਪਰਿਵਾਰਕ ਮੈਂਬਰ ਤੇ ਸ਼ਹਿਰ ਦੇ ਲੋਕ ਇੱਕ ਅਜਿਹੇ ਵਿਅਕਤੀ ਦੇ ਕੋਲੇ ਪਹੁੰਚਦੇ ਆ ਜੋ ਅਕਸਰ ਬਹੁਤ ਸਾਰੇ ਲੋਕਾਂ ਦੀ ਭਾਲ ਇਸ ਭਾਖੜਾ ਨਹਿਰ ਦੇ ਵਿੱਚੋਂ, ਪਾਣੀ ਦੇ ਵਿੱਚੋਂ ਕਰਦੇ ਆ। ਕਈ ਦਿਨਾਂ ਬਾਅਦ ਜਿਹੜੀ ਡੈੱਡ ਬਾਡੀ ਹੁੰਦੀ ਆ, ਉਹ ਵੀ ਤਰ ਕੇ ਭਾਖੜਾ ਦੇ ਪਾਣੀ ਤੇ ਆ ਜਾਂਦੀ ਆ, ਪਰ ਇੱਕ ਵੱਡੀ ਕਸ਼ਮਕਸ਼, ਇੱਕ ਵੱਡੀ ਜੱਦੋ-ਜਹਿਦ ਇਸ ਭਾਖੜਾ ਨਹਿਰ ਤੇ ਹੁੰਦੀ ਆ। ਸਾਡੇ ਨਾਲ ਸ਼ੰਕਰ ਭਾਰਦਵਾਜ ਨੇ ਜੋ ਇਸ ਸਮੇਂ ਇਸ ਪੂਰੇ ਘਟਨਾਕ੍ਰਮ ਦੇ ਆਲੇ ਦੁਆਲੇ ਇੱਕ ਵੱਡੀ ਕਸ਼ਮਕਸ਼ ਕਰ ਰਹੇ ਆ। ਉਹਨਾਂ ਨਾਲ ਗੱਲਬਾਤ ਕਰਕੇ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਸ਼ੰਕਰ ਭਾਰਦਵਾਜ ਕਿਸ ਤਰ੍ਹਾਂ ਇੱਕ ਵੱਡੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਆ। ਸ਼ੰਕਰ ਜੀ, ਕਿਵੇਂ ਦੇਖਦੇ ਹੋ ਕਿ ਸ਼ਹਿਰ ਦਾ ਇੱਕ ਨਾਮਵਰ ਵਿਅਕਤੀ ਅਨਿਲ ਮੰਗਲਾ ਕਈ ਦਿਨਾਂ ਤੋਂ ਰੂਪੋਸ਼ ਹੈ, ਕਈ ਦਿਨਾਂ ਤੋਂ ਲਾਪਤਾ ਹੈ? ਆਖਰ ਇਹ ਕਿਸ ਤਰ੍ਹਾਂ ਦਾ ਅੰਦਾਜ਼ਾ ਲਾਇਆ ਜਾ ਰਿਹਾ ਕਿ ਪਸਿਆਣਾ ਨਹਿਰ ਦੇ ਕੋਲੇ Gotakohar ਛੱਡਣੇ ਪੈ ਗਏ, ਇੱਕ ਭਾਲ ਕਰਨੀ ਪੈ ਗਈ? ਇਹ ਪੂਰੇ ਦਾ ਪੂਰਾ ਘਟਨਾਕ੍ਰਮ ਹੈ ਕੀ ਹੈ?
ਭਾਜੀ, ਪਸਿਆਣਾ ਪੁਲ ਇਹ ਪਟਿਆਲਾ ਜ਼ਿਲ੍ਹਾ 'ਚ ਪੈਂਦਾ ਹੈਗਾ। ਇੱਥੇ ਅਨਿਲ ਮੰਗਲਾ ਜੀ ਨਹੀਂ, ਕਈ ਲੋਕ ਇੱਥੇ ਆਉਂਦੇ ਨੇ, ਭਾਖੜਾ ਨਹਿਰ 'ਤੇ ਆਉਂਦੇ ਨੇ ਔਰ ਕੁਛ ਨੂੰ ਅਸੀਂ ਬਚਾ ਲੈਂਦੇ ਹਾਂ। ਕੁਛ ਕੀ ਕਰਦੇ ਆ, ਕਈ ਲੋਕ ਨਾ ਇੱਥੇ ਪੂਜਾ ਪਾਠ ਕਰਦੇ ਨੇ, ਉਹਨਾਂ ਦੇ ਮਨ ਦੇ ਵਿੱਚ ਕੀ ਹੁੰਦਾ ਪਤਾ ਨਹੀਂ ਹੁੰਦਾ। ਅਨਿਲ ਮੰਗਲਾ ਜੀ ਜਿਹੜੇ ਸੀਗੇ, ਜੋ ਸਾਨੂੰ ਸਿਚੁਏਸ਼ਨ ਦੱਸੀ ਗਈ ਸੀਗੀ, ਕਿਉਂਕਿ ਰਾਹਗੀਰਾਂ ਨੇ ਜੋ ਸਾਨੂੰ ਦੱਸਿਆ ਵੀ ਉਹ ਇਸ ਪਟੜੀ 'ਤੇ ਬੈਠੇ ਸੀ ਜਿੱਥੇ ਤੁਸੀਂ ਇਸ ਟਾਈਮ ਖੜ੍ਹੇ ਹੋ।
ਮਤਲਬ ਇੱਥੇ ਅਨਿਲ ਮੰਗਲਾ ਬੈਠੇ ਹੋਏ ਸੀ?
ਜੀ, ਜੋ ਰਾਹਗੀਰਾਂ ਨੇ ਸਾਨੂੰ ਦੱਸਿਆ, ਕਿਉਂਕਿ ਇੱਥੇ ਲੋਕ ਘੁੰਮਦੇ ਨੇ, ਕੋਈ ਬੱਕਰੀਆਂ ਚਾਰਦਾ, ਕੋਈ ਲੱਕੜਾਂ ਵੱਢਦਾ, ਕੋਈ ਕੁਛ ਕਰਦਾ, ਕੋਈ ਸੈਰ ਕਰਦਾ। ਤਾਂ ਤਕਰੀਬਨ ਸਾਨੂੰ 6 ਵਜੇ ਇੱਕ ਕਾਲ ਆਉਂਦੀ ਹੈ ਵੀ ਇੱਕ ਜਿਹੜੀ ਸਕੂਟਰੀ ਹੈ ਅਨਨੋਨ ਹੈ, ਭਾਖੜਾ ਨਹਿਰ 'ਤੇ ਮਿਲੀ ਹੈ। ਸੋ ਜਦੋਂ ਅਸੀਂ ਟੀਮ ਦੇ ਨਾਲ ਇੱਥੇ ਪਹੁੰਚਦੇ ਹਾਂ ਤਾਂ ਇੱਥੇ ਜਦੋਂ ਦੇਖਿਆ ਜਾਂਦਾ ਹੈਗਾ, ਸਭ ਤੋਂ ਪਹਿਲਾਂ ਅਸੀਂ ਭਾਖੜਾ ਦਾ ਕਿਨਾਰਾ ਚੈੱਕ ਕਰਦੇ ਹਾਂ ਵੀ ਕੁਛ ਵਿਅਕਤੀ ਇੱਥੇ ਕੋਈ ਜੰਪ ਹੋਇਆ, ਕੋਈ ਨਿਸ਼ਾਨ ਬਣ ਜਾਂਦੇ ਨੇ। ਤਾਂ ਇੱਕ ਨਿਸ਼ਾਨ ਜਿਹੜਾ ਉਹ ਬਣਿਆ ਹੋਇਆ ਸੀਗਾ, ਹੁਣ ਤਾਂ ਮਿਟ ਗਿਆ ਕਿਉਂਕਿ ਸਮਾਂ ਜ਼ਿਆਦਾ ਹੋ ਗਿਆ। ਅਤੇ ਉਹ ਸਕੂਟਰੀ ਨੂੰ ਜਦੋਂ ਚੈੱਕ ਕਰਿਆ ਜਾਂਦਾ, ਉਹਦੇ ਵਿੱਚ ਇੱਕ ਘੜੀ, ਇੱਕ ਬੈਲਟ, ਪਰਸ, ਪਰਸ ਤੋਂ ਇਲਾਵਾ 700-800 ਰੁਪਏ ਅਤੇ ਇੱਕ ਜੈਕਟ ਔਰ ਇੱਕ ਐਕਟਿਵਾ ਔਰ ਇੱਕ ਬੂਟ ਉਹ ਭਾਖੜਾ ਦੇ ਕੰਢੇ ਜਿਹੜੀ ਹੈ ਸਾਨੂੰ ਮਿਲਦੇ ਨੇ।
ਪਰ ਇਹ ਪਤਾ ਲੱਗ ਜਾਂਦਾ ਕਿ ਇਹ ਸਾਰਾ ਸਮਾਨ ਅਨਿਲ ਮੰਗਲਾ ਦਾ?
ਜੀ, ਉਹਦੇ ਵਿੱਚ ਕੀ ਹੁੰਦਾ, ਇੱਕ ਤਾਂ ਜਿਹੜੀ ਐਕਟਿਵਾ ਸਕੂਟਰੀ ਉਹਦੇ ਵਿੱਚ ਆਰਸੀ ਹੁੰਦੀ ਹੈ, ਦੂਜਾ ਜਿਹੜਾ ਉਹਨਾਂ ਦਾ ਪਰਸ ਖੋਲ੍ਹਿਆ ਜਾਂਦਾ ਉਹਦੇ ਵਿੱਚ ਕੁਝ ਆਈਡੀ ਪ੍ਰੂਫ ਮਿਲ, ਜਿਵੇਂ ਆਧਾਰ ਕਾਰਡ, ਵੋਟਰ ਕਾਰਡ, ਕੋਈ ਆਇਡੈਂਟੀ ਕਾਰਡ, ਆਹ ਚੀਜ਼ਾਂ ਮਤਲਬ ਮਿਲਦੀਆਂ, ਉਹਦੇ ਨਾਲ ਕਲੀਅਰ ਹੋਇਆ। ਕਿਉਂਕਿ ਉਸ ਵੇਲੇ ਸ਼ਹਿਰ ਦੇ ਬਹੁਤ ਲੋਕ ਇੱਥੇ ਪਹੁੰਚ ਗਏ ਸੀਗੇ। ਜਦੋਂ ਸਾਰੀ ਚੈੱਕ ਕਰੀ, ਪਸਿਆਣਾ ਦੇ SHO ਸਾਹਿਬ ਆਪ ਮੌਕੇ 'ਤੇ ਪਹੁੰਚ ਗਏ, ਪੁਲਿਸ ਉਹਨਾਂ ਦੇ ਨਾਲ ਡਿਊਟੀ ਅਫਸਰ ਪਹੁੰਚ ਗਏ, ਤਾਂ ਸਾਰਾ ਕਿਰਿਆਕ੍ਰਮ ਜਿਹੜਾ ਸੀ ਚੈੱਕ ਕਰਿਆ। ਤਾਂ ਇਹਦੇ ਵਿੱਚ ਇਹ ਹੁੰਦਾ ਵੀ ਜੇਕਰ ਬੰਦੇ ਨੇ ਛਾਲ ਮਾਰੀ ਹੈ, ਕਿਉਂਕਿ 60-65 ਸਾਲ ਦੀ ਉਹਨਾਂ ਦੀ ਉਮਰ ਹੈ ਔਰ ਬਹੁਤ ਨਾਮੀ ਬੰਦੇ ਨੇ, ਬਹੁਤ ਸੁਲਝੇ ਹੋਏ ਬੰਦੇ ਨੇ, ਤਾਂ ਉਹ ਜਦੋਂ ਅਸੀਂ ਮੈਂ ਦੇਖਿਆ ਤਾਂ ਇਮੀਡੀਏਟਲੀ ਇੱਕ ਟੀਮ ਤਿਆਰ ਕਰੀ ਗਈ ਵੀ ਜੇਕਰ ਬੰਦੇ ਨੇ ਛਾਲ ਮਾਰੀ, ਇੱਕ ਹੁੰਦਾ ਬੰਦਾ ਛਾਲ ਮਾਰਦਾ ਤਾਂ ਉਹ ਪਾਣੀ ਰਜਮਾ ਪੀ ਕੇ ਥੱਲੇ ਬੈਠ ਜਾਂਦਾ, ਦੂਜਾ ਜਿਹੜਾ ਹੁੰਦਾ ਇੱਕ ਬੰਦਾ ਛਾਲ ਮਾਰਦਾ ਤਾਂ ਉਹਨੂੰ ਅਸੀਂ ਅਟੈਕ ਕਹਿੰਦੇ ਨੇ ਵੀ ਉਹਨੂੰ ਦੰਦਲ ਪੈ ਜਾਂਦੀ। ਦੰਦਲ ਪੈਣ ਨਾਲ ਜਿੰਨੀ ਸਪੀਡ ਪਾਣੀ ਹੈ, ਜਿੱਥੇ ਛਾਲ ਮਾਰੇਗਾ ਉੱਥੇ ਡੁੱਬ ਜਾਏਗਾ, ਪਰ ਜਿੰਨੀ ਸਪੀਡ ਪਾਣੀ ਹੈ ਉਨੀ ਤੇਜ਼ ਉਹ ਬੰਦਾ ਜਾਏਗਾ।
ਪਰ ਜਿਹੜੇ ਹੋਰ ਵੀ ਸਵਾਲ ਜਿਹੜੇ ਪੈਦਾ ਹੋ ਰਹੇ ਆ ਕਿ ਅਕਸਰ ਬਹੁਤ ਸਾਰੇ ਜਿਹੜੇ ਲੋਕ ਹੈ ਭਾਖੜਾ ਨਹਿਰ ਤੇ ਆ ਕੇ ਇੱਕ ਫੈਸਲਾ ਕਰ ਲੈਂਦੇ ਆ ਕਿ ਉਹਨਾਂ ਨੇ ਖੁਦਕੁਸ਼ੀ ਕਰਨੀ ਹੈ, ਆਪਣੀ ਜੀਵਨ ਲੀਲਾ ਸਮਾਪਤ ਕਰਨੀ ਹੈ। ਅਨਿਲ ਮੰਗਲਾ ਦੇ ਪਰਿਵਾਰਕ ਮੈਂਬਰ ਵੀ ਆਏ ਹੋਣਗੇ, ਕੁਝ ਦੱਸਿਆ ਕਿ ਕਿਸ ਤਰ੍ਹਾਂ ਦੀਆਂ ਕੜੀਆਂ ਉਹਨਾਂ ਦੇ ਨਾਲ, ਕਿਸ ਤਰ੍ਹਾਂ ਦੀ ਟੈਨਸ਼ਨ, ਕਿਸ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਦੇ ਵਿੱਚੋਂ ਲੰਘ ਰਹੇ ਸੀ?
ਨਹੀਂ, ਇਹਦੇ ਬਾਰੇ ਨਹੀਂ ਗੱਲ ਹੋਈ। ਜਦੋਂ ਸਾਰੀ ਗੱਲਾਂ ਇੱਥੇ ਭਾਖੜਾ 'ਤੇ ਖੁੱਲ੍ਹੀਆਂ ਤਾਂ 2 ਤੋਂ 2, 2:15 ਵਜੇ ਉਹ ਮਹਿਲ ਕੰਨੀ ਤੋਂ ਨਿਕਲੇ ਆ, ਜਿਹੜਾ ਮਹਾਰਾਣੀ ਸਾਹਿਬ ਉੱਧਰ ਮਹਿਲ ਹੈ, ਉੱਧਰੋਂ ਨਿਕਲੇ। ਉੱਧਰੋਂ ਨਿਕਲ ਕੇ 3 ਵਜੇ ਉਹਨਾਂ ਦਾ 3:15 ਵਜੇ ਫੋਨ ਬੰਦ ਹੋ ਜਾਂਦਾ ਹੈਗਾ।
ਔਰ ਇੱਥੇ ਰਾਹਗੀਰਾਂ ਨੇ ਜਿਹੜਾ ਦੇਖਿਆ ਵੀ 5:40 ਤੱਕ ਉਹ ਬੰਦਾ ਠੀਕ ਸੀਗਾ, ਇੱਥੇ ਸਮਾਨ ਸਾਰਾ ਕੱਢ ਕੇ
ਮਤਲਬ 1.5-2 ਘੰਟੇ ਉਹ ਭਾਖੜਾ ਦੇ ਇਸ ਕਿਨਾਰੇ ਤੇ ਬੈਠੇ ਹੁੰਦੇ ਆ।
ਜੀ, ਜਦੋਂ ਬਾਅਦ 'ਚ ਇਨਕੁਆਇਰੀ ਹੋਈ ਤਾਂ ਇੱਥੋਂ ਕਿਤੇ ਗਏ ਵੀ ਨੇ ਉਹ, ਸਕੂਟਰੀ ਤੇ ਲੈ ਕੇ ਰਾਊਂਡ ਵੀ ਲਗਾਏ, ਯਾਨੀ ਉਹਨਾਂ ਦਾ ਮਾਈਂਡ ਜਿਹੜਾ ਸੀਗਾ ਉਹ ਕਿਧਰੇ ਨਾ ਕਿਧਰੇ ਚੇਂਜ ਹੋ ਰਿਹਾ ਸੀਗਾ, ਕਿਉਂਕਿ ਸੁਲਝਿਆ ਹੋਇਆ ਬੰਦਾ ਸੀਗਾ ਵੀ ਯਾਰ ਮੈਂ ਕਦਮ ਚੱਕਾਂ ਕਿ ਨਾ ਚੱਕਾਂ।
ਮਤਲਬ ਇੰਨੀ ਜਲਦਬਾਜ਼ੀ ਦੇ ਵਿੱਚ ਉਹ ਫੈਸਲਾ ਮਤਲਬ ਲੈ ਵੀ ਨਹੀਂ ਸਕਦੇ ਸੀ, ਕਿਉਂਕਿ ਇੱਕ ਸੁਲਝਿਆ ਹੋਇਆ ਵਿਅਕਤੀ ਕਈ ਵਾਰ ਸੋਚਦਾ ਕਿ ਮੈਂ ਕਦਮ ਕਿਹੜਾ ਚੁੱਕਣ ਜਾ ਰਿਹਾ, ਕਦਮ ਚੁੱਕਾਂ ਜਾਂ ਨਾ ਚੁੱਕਾਂ। ਫਿਰ ਆਖਰ ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਹੋ ਸਕਦਾ ਕਿ ਹੁਣ ਇਸ ਸੰਸਾਰ ਤੋਂ ਜਾਣਾ ਹੀ ਠੀਕ ਹੈ।
ਦੇਖੋ, ਇਹ ਚੀਜ਼ ਨਾ ਕਿਸੇ ਨੇ ਦੇਖੀ ਨਹੀਂ ਹੈ ਵੀ ਉਹਨਾਂ ਨੇ ਜੰਪ ਕਰਿਆ ਕਿ ਨਹੀਂ ਕਰਿਆ।
ਪਰ ਮੈਂ ਇੱਕ ਹੋਰ ਗੱਲ ਥੋੜ੍ਹੀ ਅੱਗੇ ਤੋਰਦਾ ਕਿ ਅਕਸਰ ਕਈ ਵਾਰੀ ਹੁੰਦਾ ਕਿ ਲੋਕ ਜਿਹੜੇ ਆ ਘਟਨਾਵਾਂ ਨੂੰ ਦਿਖਾਉਂਦੇ ਆ, ਦਰਸਾਉਂਦੇ ਆ, ਅਸਲ ਦੇ ਵਿੱਚ ਸੱਚਾਈ ਕੁਝ ਹੋਰ ਹੁੰਦੀ ਹੈ। ਤੁਹਾਨੂੰ ਜਿੱਥੇ ਬਹੁਤ ਸਾਰੀਆਂ ਡੈੱਡ ਬੋਡੀਆਂ ਮਿਲਦੀਆਂ ਜਾਂ ਬਹੁਤ ਸਾਰੇ ਸਰੀਰ ਇਸ ਭਾਖੜਾ ਨਹਿਰ ਦੇ ਪਾਣੀ ਚੋਂ ਮਿਲਦੇ ਆ, ਲੱਗਦਾ ਨਹੀਂ ਕਿ ਕੁਝ ਕਹਾਣੀਆਂ ਤੁਹਾਡੇ ਅੱਗੇ ਇਸ ਤਰ੍ਹਾਂ ਦੀਆਂ ਵੀ ਆਈਆਂ ਹੋਣਗੀਆਂ ਕਿ ਇੱਕ ਭੁਲੇਖਾ ਪਾਉਣ ਲਈ ਜਿਵੇਂ ਐਕਟਿਵਾ ਖੜ੍ਹੀ ਕਰਤੀ, ਕੋਈ ਗੱਡੀ ਹੋਰ ਖੜ੍ਹੀ ਕਰਤੀ ਤੇ ਬੰਦਾ ਕਿਤੇ ਹੋਰ ਚਲਾ ਗਿਆ?
ਨਹੀਂ, ਇਹਦੇ ਵਿੱਚ ਇਹ ਹੁੰਦਾ, ਕਈ ਹਾਦਸੇ ਇਸ ਤਰ੍ਹਾਂ ਦੇ ਹੋਏ ਨੇ, ਲੋਕ ਵੀਡੀਓ ਬਣਾ ਕੇ, ਇੱਕ ਨਾ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸ ਰਿਹਾ ਗਾ, ਮਾਨਸਾ ਦਾ ਕੇਸ ਹੈਗਾ। ਮਾਨਸਾ ਦੇ ਕੇਸ ਵਿੱਚ ਬੰਦੇ ਨੇ ਤਿੰਨ ਬੰਦਿਆਂ ਦਾ ਮਰਡਰ ਕਰਤਾ। ਮਰਡਰ ਕਰਕੇ ਨਹਿਰ 'ਚ, ਇੱਥੇ ਪਟਿਆਲਾ ਨਹਿਰ 'ਚ ਹੀ ਸੁੱਟਤਾ, ਇਹੀ ਪੁਆਇੰਟ ਤੇ ਸੁੱਟਿਆ ਸੀਗਾ। ਆਪ ਉਹ ਚਲਾ ਗਿਆ, ਪੁਲਿਸ ਨੇ ਉਹਨੂੰ ਥੋੜ੍ਹਾ ਬਹੁਤ ਕੰਪਲੇਂਟ ਪਰਿਵਾਰ ਨੇ ਲਿਖਾਈ। ਉਹਨੇ ਇਸੇ ਭਾਖੜਾ ਤੇ ਮਾਨਸਾ ਤੋਂ ਆ ਕੇ ਬੰਦੇ ਨੇ ਵੀਡੀਓ ਬਣਾਈ ਵੀ ਮੈਨੂੰ ਪੁਲਿਸ ਪਰੇਸ਼ਾਨ ਕਰ ਰਹੀ ਹੈ, ਵੀ ਮੈਂ ਭਾਖੜਾ ਨਹਿਰ 'ਚ ਛਾਲ ਮਾਰ ਰਿਹਾ।
ਮਤਲਬ ਇੱਕ ਕਹਾਣੀ ਬਣਾ ਲਈ ਕਿ ਮੈਂ ਭਾਖੜਾ, ਮਤਲਬ ਦਿਖਾਣਾ ਕਿ ਮੈਂ ਭਾਖੜਾ ਛਾਲ ਮਾਰਤੀ।
ਹਾਂ, ਪਰ ਉਹਨੇ ਛਾਲ ਨਹੀਂ ਮਾਰੀ ਬੰਦੇ ਨੇ। ਅਸੀਂ ਸਾਰੀ ਨਹਿਰ ਖੰਗਾਲਤੀ, ਕੱਲੇ ਕੱਲੇ ਪੁਆਇੰਟ ਚੈੱਕ ਕਰੇ, ਬਾਅਦ ਦੇ ਵਿੱਚ ਉਹ ਬੰਦਾ ਟਰੇਸ ਕਿਤੋਂ ਹੋਰ ਹੋ ਗਿਆ।
ਪਰ ਸ਼ੰਕਰ ਜੀ, ਇਹ ਦੱਸੋ ਕਿ ਅਨਿਲ ਮੰਗਲਾ ਨੂੰ ਰੂਪੋਸ਼ ਹੋਇਆਂ ਕਿੰਨੇ ਦਿਨ ਹੋ ਗਏ, ਕਿੰਨੇ ਦਿਨ ਹੋ ਗਏ ਤੁਹਾਨੂੰ ਭਾਲ ਕਰਦਿਆਂ, ਆਖਰ ਸਫਲਤਾ ਹੱਥ ਕਿਉਂ ਨਹੀਂ ਲੱਗੀ?
ਅੱਜ ਤੀਜਾ ਦਿਨ ਹੈ ਜੀ। ਤੀਜਾ ਦਿਨ ਦਾ ਮਤਲਬ ਵੀ ਸਰਦੀਆਂ ਦੇ ਵਿੱਚ ਬਾਡੀ ਜਿਹੜੀ ਹੁੰਦੀ ਹੈ, ਉਹ ਤਕਰੀਬਨ 5 ਤੋਂ 6 ਦਿਨ ਲੈ ਲੈਂਦੀ ਹੈ। ਉਹ ਵੀ ਜੇ ਤੁਸੀਂ ਕਹੋ ਨਾ ਵੀ ਫੁੱਲ ਕੇ ਉੱਪਰ ਆ ਗਈ, ਐ ਨਹੀਂ ਆਉਂਦੀ ਹੈਗੀ, ਥੋੜ੍ਹੀ ਬਹੁਤ ਬੋਡੀ ਦਿਖਦੀ ਹੈ। ਉਹ ਗੋਤਾਖੋਰ ਹੀ ਦੱਸ ਸਕਦਾ, ਕਿਉਂਕਿ ਲੋਕਾਂ ਨੂੰ ਵਹਿਮ ਹੁੰਦਾ ਵੀ ਜਾਨਵਰ ਚਲਾ ਗਿਆ ਬੋਡੀ, ਐਸਾ ਕੁਛ ਨਹੀਂ ਹੈ, ਗੋਤਾਖੋਰ ਹੀ ਲੱਭਦੇ ਨੇ। ਹਾਂ, ਜਦੋਂ 15-20 ਦਿਨ ਬੋਡੀ ਹੁੰਦੀ ਹੈ, ਉਹ ਅੱਪ ਹੋ ਜਾਂਦੀ, ਉਹ ਫੁੱਲ ਜਾਂਦੀ ਹੈ, ਆਪਣਾ ਰਾਸ਼ਨ ਪਾਣੀ ਸੜ ਜਾਂਦਾ ਹੈਗਾ, ਗੈਸ ਬਣ ਜਾਂਦੀ ਹੈ ਆਪਣੇ ਅੰਦਰ, ਤੇ ਵਾਲ ਵੀ ਉੱਡ ਜਾਂਦੇ ਨੇ, ਆਹ ਦਾੜ੍ਹੀ ਵੀ ਉੱਡ ਜੂਗੀ, ਹਰ ਚੀਜ਼ ਮਤਲਬ ਉੱਡ ਜੂਗੀ। ਤਾਂ ਉਸ ਨੂੰ ਸ਼ਨਾਖਤ ਕਰਾਉਣ ਦਾ ਇੱਕ ਜ਼ਰੀਆ ਕੋਈ ਕੜਾ, ਅੰਗੂਠੀ, ਛੱਲਾ, ਕੋਈ ਟੈਟੂ, ਕੋਈ ਐਦਾਂ ਦੀ ਚੀਜ਼ ਬਣਾਈ ਹੋਵੇ, ਉਹਦੇ ਨਾਲ ਹੀ ਸ਼ਨਾਖਤ ਹੁੰਦੀ ਹੈ। ਜੇ ਮੈਂ ਕਹਾਂ ਵੀ ਹੁਣੀ ਸ਼ਨਾਖਤ ਹੋ ਜੂਗੀ 10-15 ਦਿਨ, ਉਹ ਜਿਹੜੀ 4-5 ਦਿਨਾਂ ਦੀ, 6 ਦਿਨਾਂ ਦੀ ਬੋਡੀ ਹੁੰਦੀ, ਉਹ ਭਾਜੀ ਫੇਸ ਤੋਂ ਪਤਾ ਲੱਗ ਜਾਂਦਾ ਹੈਗਾ ਵੀ ਇਹ ਫਲਾਣਾ ਫਲਾਣਾ ਸਿੰਘ ਹੈਗਾ ਬੰਦਾ।
ਮੇਰਾ ਆਖਰੀ ਸਵਾਲ ਹੈ, ਮੇਰਾ ਆਖਰੀ ਸਵਾਲ ਇਹ ਹੈ ਕਿ ਇੱਥੇ ਘਟਨਾਵਾਂ ਬਹੁਤ ਵਾਪਰਦੀਆਂ, ਜਦੋਂ ਲੋਕ ਇਸ ਸ਼ਾਂਤੀ ਵਾਲੀ ਥਾਂ ਤੇ ਆ ਜਾਂਦੇ ਆ ਤਾਂ ਖੁਦਕੁਸ਼ੀ ਕਰਨ ਤੋਂ ਪਹਿਲਾਂ ਲੱਗਦਾ ਨਹੀਂ ਕਿ ਉਹ ਇੰਨੀ ਜਲਦੀ ਫੈਸਲਾ ਕਿਵੇਂ ਕਰ ਲੈਂਦੇ ਆ? ਜਾਂ ਤੁਹਾਡੇ ਅੱਗੇ ਬਹੁਤ ਸਾਰੀਆਂ ਕਹਾਣੀਆਂ ਤੁਹਾਡੇ ਅੱਗੇ ਸਾਹਮਣੇ ਆਈਆਂ ਹੋਣਗੀਆਂ, ਕਿਉਂਕਿ ਕੁਝ ਲੋਕ ਜਦੋਂ ਛਾਲ ਮਾਰਦੇ ਆ ਤਾਂ ਉਹਨਾਂ ਨੂੰ ਬਚਾ ਲਿਆ ਜਾਂਦਾ ਹੈ, ਕੁਝ ਜਦੋਂ ਬਚਾਏ ਜਾਂਦੇ ਆ ਤਾਂ ਉਹ ਕੀ ਕਹਿੰਦੇ ਆ ਕਿ ਆਖਰ ਕਿਉਂ ਮਰਨਾ ਚਾਹੁੰਦਾ ਸੀ, ਕਿਸ ਤਰ੍ਹਾਂ ਦੇ ਹਾਲਾਤ ਜਾਂ ਕਿਸ ਤਰ੍ਹਾਂ ਦੀ ਮਾਨਸਿਕਤਾ ਉਹਨਾਂ ਦੇ ਸਿਰ ਦੇ ਉੱਤੇ ਸਵਾਰ ਹੋ ਜਾਂਦੀ ਹੈ। ਜਾਂ ਵੀ ਕਿਹਾ ਜਾਂਦਾ ਕਿ ਇਹਦਾ ਲਿਖਿਆ ਹੋਇਆ ਸੀ ਕਿ ਇਸ ਨੇ ਪਾਣੀ 'ਚ ਡੁੱਬ ਕੇ ਮਰਨਾ ਹੈ ਜਾਂ ਇਸ ਦੇ ਗ੍ਰਹਿ ਚੱਕਰ ਇਹੋ ਜਿਹੇ ਸੀ? ਕੀ ਦੇਖਦੇ ਹੋ ਪੂਰੀ ਮਾਨਸਿਕਤਾ ਜਾਂ ਕਿਸ ਤਰ੍ਹਾਂ ਉਹਨਾਂ ਦੇ ਚਿਹਰੇ ਪੜ੍ਹੇ ਜਾਂਦੇ ਆ?
ਐਦਾਂ ਨਹੀਂ ਹੁੰਦਾ ਹੈਗਾ। ਜਦੋਂ ਇੱਕ ਵਾਰੀ ਕੋਈ ਜੰਪ ਕਰਦਾ ਨਾ, ਉਹ ਕੋਸ਼ਿਸ਼ ਕਰਦਾ ਵੀ ਮੈਨੂੰ ਕੱਢ ਲਿੱਤਾ ਜਾਵੇ।
ਮਤਲਬ ਉਹ ਚਾਹੁੰਦਾ ਹੈ ਕਿ ਮੈਨੂੰ ਬਚਾ ਲਿਆ ਜਾਵੇ।
ਚਾਹੇ ਉਹ ਅੰਦਰ ਜਾ ਕੇ ਹੀ ਪਤਾ ਲੱਗਦਾ, ਬਾਹਰ ਆਪਾਂ ਖੜ੍ਹੇ ਹਾਂ, ਨਹੀਂ ਪਤਾ ਲੱਗੂਗਾ।
ਪਰ ਮਰਨਾ ਚਾਹੁੰਦਾ ਹੈ, ਮਰਨਾ ਚਾਹੁੰਦਾ ਹੈ, ਪਰ ਇੱਕ ਵਾਰੀ ਚਾਹੁੰਦਾ ਹੈ ਕਿ ਉਹ ਛਾਲ ਮਾਰੇ ਤੇ ਉਸ ਨੂੰ ਕੋਈ ਬਚਾ ਲੇ।
ਜੀ ਜੀ ਜੀ, ਇੱਦਾਂ ਦੇ ਬਹੁਤ ਕੰਮ ਹੁੰਦੇ ਨੇ ਵੀ ਅਸੀਂ ਚਲੋ ਮੌਕੇ 'ਤੇ ਬਚਾ ਵੀ ਲੈਂਦੇ ਹਾਂ। ਜੇ ਸਾਨੂੰ ਉਂਝ ਕੋਈ ਬੰਦਾ ਮਿਲ ਜਾਂਦਾ ਗਾ ਪਟੜੀ 'ਤੇ ਖੜ੍ਹਾ ਹੋਇਆ ਵੀ ਮੈਂ ਮਰਨਾ, ਮੈਂ ਮਰਨਾ, ਤਾਂ ਉਹਨੂੰ ਅਸੀਂ 5-7 ਮਿੰਟ ਬਿਠਾ ਕੇ ਸਮਝਾ ਦਿੰਦੇ ਹਾਂ, ਫੋਟੋਆਂ ਦਿਖਾ ਦਿੰਦੇ ਹਾਂ, ਡੈੱਡ ਬੋਡੀਆਂ ਦਿਖਾਉਂਦੇ ਵੀ ਆਹ ਹਾਲ ਹੁੰਦਾ, ਐਵੇਂ ਹੁੰਦਾ, ਤਾਂ ਕਿਤੇ ਨਾ ਕਿਤੇ ਉਹਦਾ ਮਾਈਂਡ ਸਿਰਫ 5 ਮਿੰਟ ਦਾ ਹੁੰਦਾ। 5 ਮਿੰਟ ਅਗਰ ਤੁਸੀਂ ਬੰਦੇ ਨਾਲ ਹੈਂਡਲ ਕਰ ਲਿਆ ਤਾਂ ਉਹ ਬੰਦਾ ਛਾਲ ਨਹੀਂ ਮਾਰਦਾ ਹੈਗਾ।
ਅੱਛਾ, ਮੈਂ ਇਹ ਹੁਣ ਪੁੱਛਣਾ ਚਾਹਾਂਗਾ ਕਿ ਲੱਗਦਾ ਕਿ ਅਨਿਲ ਮੰਗਲਾ ਦੇ ਘਟਨਾਕ੍ਰਮ ਦੇ ਵਿੱਚ ਕੋਈ ਅਜਿਹੀ ਦੁਖਦਾਈ ਘਟਨਾ ਨਾ ਹੋਈ ਹੋਵੇ, ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਅਨਿਲ ਮੰਗਲਾ ਮਿਲ ਜਾਣ, ਘਰ ਆ ਜਾਣ, ਜਿਸ ਤਰ੍ਹਾਂ ਇੱਕ ਵੱਡੀ ਚਿੰਤਾ ਪਰਿਵਾਰਕ ਮੈਂਬਰਾਂ 'ਚ ਹੁੰਦੀ ਹੈ, ਕੀ ਲੱਗਦਾ ਇਸ ਪੂਰੇ ਘਟਨਾਕ੍ਰਮ 'ਚ?
ਪਰਮਾਤਮਾ ਕਰੇ ਉਹ ਸਹੀ ਸਲਾਮਤ ਹੋਣ ਸਾਡੀ, ਕਿਉਂਕਿ ਜਿਹਦਾ ਪਰਿਵਾਰ ਦਾ ਜੀ ਜਾਂਦਾ ਉਸੇ ਨੂੰ ਪਤਾ ਲੱਗਦਾ। ਸਿਰਫ ਭਾਜੀ ਆਪਾਂ ਨੂੰ ਸਮਾਨ ਮਿਲਿਆ, ਐਕਟਿਵਾ, ਕੱਪੜੇ ਲੱਤੇ ਮਿਲੇ ਆ, ਦੇਖਿਆ ਕਿਸੇ ਨੇ ਹੈ ਨਹੀਂ ਛਾਲ ਮਾਰੀ ਹੈ ਕਿ ਨਹੀਂ ਮਾਰੀ ਹੈ, ਠੀਕ ਹੈ ਨਾ? ਤਾਂ ਉਹ ਜਿਹੜੀ ਅਸੀਂ ਟੀਮ ਆ, ਜਿਹੜੀ ਟੀਮਾਂ ਲਾਈਆਂ ਹੋਈਆਂ, ਉਹ ਟੀਮਾਂ ਬਹੁਤ ਜ਼ਿਆਦਾ ਲਾਤੀਆਂ ਕਿ ਕਿਧਰੇ ਨਾ ਕਿਧਰੇ ਹੈਂਡਲ ਹੋ ਜਾਵੇ। ਪਰ ਸਾਡੇ ਹਿਸਾਬ ਨਾਲ ਲੱਗਦਾ ਕੀ ਪਤਾ ਉਹ ਬਾਹਰ ਹੋਣ, ਮਾਈਂਡ ਚੇਂਜ ਹੋ ਗਿਆ ਹੋਵੇ ਕੋਈ ਉਹਨਾਂ ਦਾ, ਕੋਈ ਗੱਲਬਾਤ ਐਸੀ ਹੋ ਗਈ ਹੋਵੇ। ਤਾਂ ਗੋਤਾਖੋਰਾਂ ਵੱਲੋਂ ਭਾਲ ਜਾਰੀ ਹੈ, ਲੱਭ ਰਹੇ ਹਰ ਜਗ੍ਹਾ। ਕਿਤੇ ਨਾ ਕਿਤੇ ਲੱਗਦਾ ਸਾਨੂੰ ਜੇ ਇਸ ਨਹਿਰ 'ਚ ਨੇ ਤਾਂ 200% ਅਸੀਂ ਲੱਭ ਕੇ ਦੇਵਾਂਗੇ, ਜੇ ਬਾਹਰ ਨੇ ਤਾਂ ਉਹਦੀ ਤਾਂ ਗੱਲ ਹੀ ਛੱਡ ਦਿਓ।
ਬਿਲਕੁਲ ਬਿਲਕੁਲ। ਇਹ ਸਨ ਸ਼ੰਕਰ ਭਾਰਦਵਾਜ, ਜੋ ਅਕਸਰ ਇਸ ਭਾਖੜਾ ਨਹਿਰ ਤੇ ਪਹਿਰਾ ਦਿੰਦੇ ਨਜ਼ਰ ਆਉਂਦੇ ਆ। ਮਾਨਵਤਾ ਦੀ ਸੇਵਾ ਕਹਿ ਲਓ ਜਾਂ ਲੋਕ ਇਹਨਾਂ ਨੂੰ ਫੋਨ ਕਰਦੇ ਆ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਇੱਕ ਵੱਡੀ ਕਸ਼ਮਕਸ਼ ਦੇ ਵਿੱਚ ਇਹ ਰਹਿੰਦੇ ਆ ਕਿ ਲੋਕ ਆਪਣੀ ਜੀਵਨ ਲੀਲਾ ਨੂੰ ਸਮਾਪਤ ਕਰਨ ਲਈ, ਖੁਦਕੁਸ਼ੀ ਕਰਨ ਲਈ ਨਹਿਰ ਦੀ ਚੋਣ ਕਰਦੇ ਆ, ਭਾਖੜਾ ਨਹਿਰ ਤੇ ਪਹੁੰਚਦੇ ਆ ਤੇ ਉਸ ਤੋਂ ਬਾਅਦ ਉਹ ਜੀਵਨ ਲੀਲਾ ਸਮਾਪਤ ਕਰ ਲੈਂਦੇ ਆ। ਹੋਰ ਵੀ ਘਟਨਾਕ੍ਰਮ ਇਹਨਾਂ ਨੇ ਸਾਂਝੇ ਕੀਤੇ ਆ ਕਿ ਕਿਸ ਤਰ੍ਹਾਂ ਲੋਕ ਖੁਦਕੁਸ਼ੀ ਕਰਨ ਲਈ ਪਹੁੰਚਦੇ ਤਾਂ ਜ਼ਰੂਰ ਹੈ, ਪਰ ਉਹ ਜਦੋਂ ਛਾਲ ਲਗਾ ਲੈਂਦੇ ਆ ਤਾਂ ਉਹਨਾਂ ਦੇ ਅੰਦਰ ਜਾਂ ਦਿਮਾਗ ਤੇ ਇਹ ਗੱਲ ਸਵਾਰ ਹੁੰਦੀ ਹੈ ਕਿ ਉਹਨਾਂ ਨੂੰ ਕੋਈ ਬਚਾ ਲਵੇ। ਇਹ ਅਨਿਲ ਮੰਗਲਾ ਦੇ ਘਟਨਾਕ੍ਰਮ ਦੇ ਵਿੱਚ ਇਹਨਾਂ ਨੇ ਬਿਲਕੁਲ ਸਪਸ਼ਟ ਕੀਤਾ ਕਿ ਅਨਿਲ ਮੰਗਲਾ ਦੀ ਐਕਟਿਵਾ, ਆਰਸੀ, ਘੜੀ, ਪਰਸ ਸਾਰਾ ਸਮਾਨ ਮਿਲਿਆ ਹੈ, ਪਰ ਅਨਿਲ ਮੰਗਲਾ ਕਿੱਥੇ ਹੈ, ਇਹ ਇੱਕ ਆਪਣੇ ਆਪ ਦੇ ਵਿੱਚ ਵੱਡਾ ਰਹੱਸ ਬਣਿਆ ਹੋਇਆ। ਕੈਮਰਾਮੈਨ ਅਮਰਿਕੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।